ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਰਸਹਾਏ ਦੇ ਬਾਬਾ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਵਿੱਚ ਖੜੇ ਹਾਂ, ਜਿੱਥੇ ਕਿ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਨੇ ਸਮਾਗਮ ਕਰਵਾਏ ਜਾ ਰਹੇ ਨੇ। ਦੋ ਦਿਨਾਂ ਦੇ ਸਮਾਗਮ ਨੇ, ਸੰਗਤਾਂ ਜਿਹੜੀਆਂ ਨੇ ਪਹੁੰਚੀਆਂ ਹੋਈਆਂ ਨੇ, ਕੀਰਤਨ ਦਰਬਾਰ ਵੀ ਚੱਲ ਰਹੇ ਨੇ, ਲੰਗਰ ਜਿਹੜੇ ਨੇ ਚੱਲ ਰਹੇ ਨੇ। ਬਾਬਾ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਦੇ ਲਈ ਜਿਹੜਾ ਇਹ ਲੰਗਰ ਵੀ ਤਿਆਰ ਕੀਤਾ ਜਾ ਰਿਹਾ ਹੈ। ਬੀਬੀਆਂ ਜਿਹੜੀਆਂ ਨੇ ਸੇਵਾ ਕਰ ਰਹੀਆਂ ਨੇ। ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਨੇ ਸਮਾਗਮ ਕਰਵਾਏ ਜਾ ਰਹੇ ਨੇ। ਬਾਬਾ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਗੁਰੂਹਰਸਹਾਏ ਦੇ ਵਿੱਚ ਖੜੇ ਆ, ਜਿੱਥੇ ਕਿ ਦੋ ਦਿਨਾਂ ਦੇ ਸਮਾਗਮ ਜਿਹੜੇ ਨੇ ਰੱਖੇ ਗਏ ਨੇ। ਨਾਲ ਦੀ ਨਾਲ ਲੰਗਰ ਵੀ ਜਿਹੜਾ ਹੈ ਤਿਆਰ ਕੀਤਾ ਜਾ ਰਿਹਾ ਹੈ। ਸੰਗਤ ਵੀ ਜਿਹੜੀ ਹੈ ਲੰਗਰ ਛਕ ਰਹੀ ਹੈ। ਸੇਵਾ ਜਿਹੜੀ ਹੈ ਸੇਵਾਦਾਰਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਉੱਥੇ ਹੀ ਜਿਹੜੀ ਹੈ ਬਰਤਨਾਂ ਦੀ ਸੇਵਾ ਵੀ ਤੁਸੀਂ ਵੇਖ ਸਕਦੇ ਹੋ, ਨੌਜਵਾਨ ਬਰਤਨਾਂ ਦੀ ਸੇਵਾ ਦੇ ਵਿੱਚ ਜਿਹੜਾ ਲੱਗੇ ਹੋਏ ਨੇ। ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਨੇ ਸਮਾਗਮ ਚੱਲ ਰਹੇ ਨੇ। ਅੱਜ ਵੀ ਜਿਹੜਾ ਇਹ ਛੁਹਾਰਿਆਂ ਵਾਲਾ ਦੁੱਧ ਜਿਹੜਾ ਇਹ ਤਿਆਰ ਕੀਤਾ ਜਾ ਰਿਹਾ ਹੈ ਤੇ ਕੱਲ ਦੇ ਦੀਵਾਨ 'ਚ ਵੀ ਜਿਹੜੇ ਆ ਛੁਹਾਰਿਆਂ ਦਾ ਦੁੱਧ ਜਿਹੜਾ ਇਹ ਸੰਗਤ ਦੇ ਵਿੱਚ ਵਰਤਾਇਆ ਜਾਏਗਾ। ਬਾਬਾ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਤੋਂ ਜਿਹੜਾ ਤੁਸੀਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਕਿ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਮਾਗਮ ਕਰਵਾਏ ਜਾ ਰਹੇ ਨੇ। ਉੱਥੇ ਹੀ ਜਿਹੜਾ ਇਹ ਦੁੱਧ ਤਿਆਰ ਕੀਤਾ ਜਾ ਰਿਹਾ ਹੈ, ਸੰਗਤਾਂ ਦੇ ਵੱਲੋਂ ਛੁਹਾਰਿਆਂ ਵਾਲਾ ਦੁੱਧ ਜਿਹੜਾ ਇਹ ਵਰਤਾਇਆ ਜਾਏਗਾ। ਹੈ ਦੋ ਦਿਨ ਦੇ ਸਮਾਗਮ ਜਿਹੜਾ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਕਰਵਾਏ ਗਏ ਨੇ। ਸੰਗਤ ਜਿਹੜੀ ਹੈ ਪਹੁੰਚ ਰਹੀ ਹੈ। ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਨੇ ਸਮਾਗਮ ਚੱਲ ਰਹੇ ਨੇ। ਬਾਬਾ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਦਿਨਾਂ ਦੇ ਸਮਾਗਮ ਜਿਹੜੇ ਨੇ ਰਾਤ ਦੇ ਦੀਵਾਨ ਜਿਹੜੇ ਨੇ ਸਜਾਏ ਗਏ ਨੇ। ਕੱਲ ਦੇ ਦੀਵਾਨ ਦੇ ਵਿੱਚ ਜਿਹੜੀ ਹੈ ਸਮਾਪਤੀ ਤੋਂ ਬਾਅਦ ਗੱਤਕਾ ਵੀ ਦਿਖਾਇਆ ਜਾਏਗਾ। ਸੰਗਤਾਂ ਦੇ ਲਈ ਲੰਗਰ ਵੀ ਜਿਹੜਾ ਇਹ ਤਿਆਰ ਹੈ, ਸੰਗਤਾਂ ਲੰਗਰ ਵੀ ਛਕ ਰਹੀਆਂ ਨੇ। ਉੱਥੇ ਹੀ ਬਰਤਨਾਂ ਦੀ ਸੇਵਾ ਵੀ ਜਿਹੜੀ ਹੈ ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਹੈ। ਕੱਲ ਦਾ ਦੀਵਾਨ ਵੀ ਜਿਹੜਾ ਹੈ ਰਾਤ ਨੂੰ ਸਜੇਗਾ। ਕੱਲ ਦੇ ਦੀਵਾਨ ਤੋਂ ਬਾਅਦ ਜਿਹੜਾ ਹੈ ਸਰਦਾਰ ਜਗਤ ਸਿੰਘ ਗੱਤਕਾ ਅਕੈਡਮੀ ਦੇ ਵੱਲੋਂ ਗੱਤਕੇ ਦੇ ਜੋਹਰ ਦਿਖਾਏ ਜਾਣਗੇ। ਸਰਦਾਰ ਜਗਤ ਸਿੰਘ ਗੱਤਕਾ ਅਕੈਡਮੀ ਵੱਲੋਂ ਜਿਹੜਾ ਹੈ ਕੱਲ ਦੇ ਦੀਵਾਨਾਂ ਤੋਂ ਬਾਅਦ ਜਿਹੜਾ ਹੈ ਗੱਤਕੇ ਦੇ ਜੋਹਰ ਦਿਖਾਏ ਜਾਣਗੇ। ਲੰਗਰ ਜਿਹੜਾ ਹੈ ਸੰਗਤਾਂ ਦੇ ਲਈ ਤਿਆਰ ਹੋ ਰਿਹਾ ਹੈ।